ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ 'ਚ ਬਚਨ ਕਰਦੇ ਨੇ, ਰੋਵੇ ਜਨਮੇਜਾ ਖੋਇ ਗਿਆ। ਜਨਮੇਜੇ ਰਾਜੇ ਦੀ ਉਦਾਹਰਨ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ। ਬੜਾ ਪ੍ਰਤਾਪੀ ਰਾਜਾ ਹੋਇਆ ਹੈ ਸੰਗਤ ਜੀ, ਇਹ ਬੜਾ ਨਾਮ ਸੀ ਇਹਦਾ, ਬਹੁਤ ਵੱਡਾ ਰਾਜ ਭਾਗ ਸੀ। ਪਰ ਸਤਿਗੁਰੂ ਜੀ ਕਹਿੰਦੇ ਨੇ ਰੋਂਦਾ ਗਿਆ ਹੈ। ਕਿਉਂ ਰੋਂਦਾ ਗਿਆ ਹੈ? ਕਿਉਂਕਿ ਨਾਮ ਦੀ ਕਮੀ ਹੈ। ਇਹਦਾ ਜਿਹੜਾ ਉਸਤਾਦ ਸੀ, ਬਹੁਤ ਪਹੁੰਚਿਆ ਹੋਇਆ ਉਸਤਾਦ ਸੀ ਉਸ ਜ਼ਮਾਨੇ ਦਾ, ਤੇ ਉਸ ਉਸਤਾਦ ਨੇ ਜਨਮੇਜੇ ਨੂੰ ਵਾਰ-ਵਾਰ ਕਹਿਣਾ ਕੀਤਾ ਕਿ ਤੂੰ ਜੰਗਲ ਦੀ ਫਲਾਨੀ ਦਿਸ਼ਾ ਵੱਲ ਸ਼ਿਕਾਰ ਕਰਨ ਨਹੀਂ ਜਾਣਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜੋ ਹੋਣਾ ਹੋਵੇ ਉਹ ਹੋ ਕੇ ਰਹਿੰਦਾ ਹੈ, ਮਨੁੱਖ ਦੇ ਟਾਲਿਆਂ ਕੁਛ ਵੀ ਟਲਦਾ ਨਹੀਂ ਹੈ। ਤੇ ਸਮਾਂ ਲੰਘਦਾ ਗਿਆ ਸੰਗਤ ਜੀ, ਤੇ ਰਾਜੇ ਜਨਮੇਜੇ ਨੇ ਇੱਕ ਦਿਨ ਸ਼ਿਕਾਰ ਨੂੰ ਜਾਣ ਵੇਲੇ ਉਸੇ ਹੀ ਦਿਸ਼ਾ ਨੂੰ ਜਾਣਾ ਕੀਤਾ ਹੈ ਜਿਸ ਦਿਸ਼ਾ ਵੱਲ ਨੂੰ ਇਹਦੇ ਉਸਤਾਦ ਨੇ ਰੋਕਣਾ ਕੀਤਾ ਹੈ। ਤੇ ਫਿਰ ਉਸਤਾਦ ਨੇ ਇਹ ਦੱਸਿਆ, ਗੁਰੂ ਨੇ ਦੱਸਿਆ ਕਿ ਜੇ ਤੂੰ ਜੰਗਲ ਵਿੱਚ ਉਸ ਪਾਸੇ ਚਲਾ ਵੀ ਜਾਵੇਂ ਤੇ ਤੈਨੂੰ ਉੱਥੇ ਇਸਤਰੀ ਮਿਲੇਗੀ, ਉਹਨੂੰ ਤੂੰ ਘਰ ਨਹੀਂ ਲੈ ਕੇ ਆਉਣਾ ਹੈ। ਤੇ ਸੰਗਤ ਜੀ ਇਸੇ ਹੀ ਤਰ੍ਹਾਂ ਜਨਮੇਜੇ ਨੂੰ ਉੱਥੋਂ ਇੱਕ ਇਸਤਰੀ ਮਿਲੀ ਤੇ ਉਸ ਨੂੰ ਘਰ ਵੀ ਲੈ ਆਇਆ ਹੈ। ਤੇ ਉਸਤਾਦ ਨੇ, ਗੁਰੂ ਨੇ ਪਹਿਲੋਂ ਹੀ ਦੱਸਿਆ ਸੀ ਕਿ ਜੇ ਇਸਤਰੀ ਨੂੰ ਤੂੰ ਘਰ ਲੈ ਆਵੇਂ ਤੇ ਉਹਦੇ ਨਾਲ ਤੂੰ ਵਿਆਹ ਨਹੀਂ ਕਰਾਉਣਾ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਨੇ। ਤੇ ਸੰਗਤ ਜੀ ਜਨਮੇਜੇ ਨੇ ਫੇਰ ਗੁਰੂ ਦੇ ਬਚਨਾਂ ਨੂੰ ਭੁੱਲਦੇ ਹੋਏ ਉਸ ਇਸਤਰੀ ਨਾਲ ਵਿਆਹ ਕਰਾਉਣਾ ਕੀਤਾ ਹੈ। ਤੇ ਸਮੇਂ ਦੇ ਅਨੁਸਾਰ ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਕਈ ਕਾਰਜ ਰੱਖ ਲੈਂਦੇ ਹਾਂ, ਤੇ ਰਾਜੇ ਜਨਮੇਜੇ ਨੇ ਆਪਣੇ ਵਿਆਹ ਦੇ ਸੰਬੰਧ ਵਿੱਚ ਬਹੁਤ ਵੱਡਾ ਯੱਗ ਕਰਨਾ ਕੀਤਾ, ਸਾਰੀ ਖਲਕਤ ਨੂੰ ਬੁਲਾਉਣਾ ਕੀਤਾ ਹੈ ਤੇ ਨਾਲ ਵੱਡੇ ਵੱਡੇ ਰਿਸ਼ੀ ਮੁਨੀਆਂ, ਸਾਧੂਆਂ, ਸੰਤਾਂ, ਪੰਡਤਾਂ, ਭਗਤਾਂ ਨੂੰ ਜਨਮੇਜੇ ਨੇ ਬੁਲਾਉਣਾ ਕੀਤਾ ਹੈ। ਤੇ ਬਹੁਤ ਵੱਡਾ ਯੱਗ ਤੇ ਬਹੁਤ ਹੀ ਸੰਗਤ ਦਾ ਇਕੱਠ ਹੋਇਆ ਹੈ। ਇਸੇ ਹੀ ਤਰ੍ਹਾਂ ਸੰਗਤ ਜੀ ਪੰਡਾਲ ਸਜੇ ਨੇ, ਸਾਰੀ ਖਲਕਤ ਜੋ ਵੀ ਧਾਰਮਿਕ ਪ੍ਰਚਾਰ ਚੱਲ ਰਿਹਾ ਸੀ ਉਹਦੇ ਵੱਲ ਵੇਖ ਰਹੀ ਹੈ, ਸੰਤਾਂ ਤੇ ਭਗਤਾਂ ਦੇ ਬਚਨ ਸੁਣ ਰਹੀ ਹੈ। ਤੇ ਇੰਨੇ ਨੂੰ ਸੰਗਤ ਜੀ ਜਿਹੜੀ ਇਹ ਇਸਤਰੀ ਵਿਆਹ ਕੇ ਲਿਆਇਆ ਸੀ, ਜਿਸ ਤਰ੍ਹਾਂ ਅਸੀਂ ਮੱਥਾ ਟੇਕਦੇ ਹਾਂ, ਉਹ ਵੀ ਤਿਆਰ ਹੋ ਕੇ ਤੇ ਮੱਥਾ ਟੇਕਣ ਆਈ ਹੈ ਤੇ ਉਸ ਤੋਂ ਬਾਅਦ ਉਹਨੇ ਪੰਡਾਲਾਂ ਵਿੱਚ ਬੈਠਣਾ ਸੀ।
ਤੇ ਸੰਗਤ ਜੀ, ਅੱਜ ਵੀ ਤੁਸੀਂ ਵੇਖ ਲਓਗੇ ਕਿ ਕਈ ਮਾਈਆਂ ਐਸੇ ਵਸਤਰ ਪਾਉਂਦੀਆਂ ਨੇ ਜਿਨ੍ਹਾਂ ਨੂੰ ਕੋਈ ਵੀ ਸਿਉਣ ਨਹੀਂ ਲੱਗੀ ਹੁੰਦੀ, ਜਿਵੇਂ ਸਾੜੀ ਹੁੰਦੀ ਹੈ, ਬਿਨਾਂ ਸਿਲਾਈ ਤੋਂ ਵਸਤਰ ਕਈ ਮਾਈਆਂ ਪਾਉਂਦੀਆਂ ਨੇ। ਤੇ ਜਦੋਂ ਸੰਗਤ ਜੀ ਇਸ ਮਾਈ ਨੇ ਆ ਕਰਕੇ ਮੱਥਾ ਟੇਕਣਾ ਕੀਤਾ ਹੈ ਤੇ ਕੁਦਰਤ ਦਾ ਇੱਕ ਹਲਕਾ ਜਿਹਾ ਝੋਂਕਾ ਆਇਆ ਹੈ ਹਵਾ ਦਾ ਸਿੱਧਾ, ਤੇ ਉਹ ਮਾਈ ਦੇ ਜਿਹੜੇ ਕੱਪੜੇ ਨੇ ਉਹਦੇ ਸਰੀਰ ਤੋਂ ਪਾਸੇ ਹੋ ਗਏ ਨੇ। ਇਹ ਸਾਰੀ ਘਟਨਾ ਵੇਖ ਕਰਕੇ ਜਿਹੜੇ ਖਾਸ ਕਰਕੇ ਪੰਡਤ ਸੀ ਨਾ ਸੰਗਤ ਜੀ, ਜਿਹੜੇ ਧਰਮ ਕਰਮ ਕਮਾਉਣ ਵਾਸਤੇ ਬੁਲਾਏ ਸੀ, ਉਹਨਾਂ ਪੰਡਤਾਂ ਨੇ ਹੱਸਣਾ ਕੀਤਾ ਹੈ। ਇਹ ਸਾਰਾ ਸੀਨ ਵੇਖ ਕਰਕੇ ਸੁਭਾਵਿਕ ਹੀ ਉਹਨਾਂ ਦਾ ਹਾਸਾ ਨਿਕਲ ਗਿਆ। ਬਾਕੀ ਜੋ ਕਰਾਉਂਦੀ ਹੈ ਕੁਦਰਤ ਕਰਾਉਂਦੀ ਹੈ। ਤੇ ਇੱਕ ਉਹ ਨੇੜੇ ਬੈਠੇ ਸਨ, ਦੂਜੀ ਸੰਗਤ ਦੂਰ ਬੈਠੀ ਸੀ, ਤੇ ਇਹਨਾਂ ਪੰਡਤਾਂ ਦਾ ਹਾਸਾ ਨਿਕਲ ਗਿਆ ਹੈ। ਤੇ ਰਾਜੇ ਜਨਮੇਜੇ ਨੇ ਜਲਦੀ ਦੇ ਨਾਲ ਇਸ ਜੱਗ ਨੂੰ ਖਤਮ ਕਰਨਾ ਕੀਤਾ ਹੈ ਤੇ ਨਾਲ ਹੀ ਜਲਾਦਾਂ ਨੂੰ ਹੁਕਮ ਕੀਤਾ ਹੈ ਕਿ ਜਿਹੜੇ ਆ ਪੰਡਤ ਨੇ ਇਹਨਾਂ ਸਾਰਿਆਂ ਪੰਡਤਾਂ ਦੀਆਂ ਧੌਣਾਂ ਲਾਹ ਦਿੱਤੀਆਂ ਜਾਣ। ਉਹਨੇ ਕਿਹਾ ਕਿ ਸਿਆਣੇ ਬਿਆਣੇ ਸੀ, ਇਹਨਾਂ ਨੇ ਜੋ ਹਰਕਤ ਕੀਤੀ ਹੈ ਇਹਨਾਂ ਦੇ ਲਾਇਕ ਨਹੀਂ ਹੈ, ਇਸ ਕਰਕੇ ਇਹਨਾਂ ਨੂੰ ਵੱਡੀ ਸਜ਼ਾ ਦਿਓ। ਤੇ ਉਹਨੇ ਤਕਰੀਬਨ ਤਕਰੀਬਨ 18 ਜਿਹੜੇ ਪੰਡਤ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਜਿਹੜੇ ਵਿਦਵਾਨ ਬੁੱਧੀਜੀਵੀ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਬੈਠੇ ਸਨ, ਉਹ ਘੱਟ ਹੱਸੇ ਨੇ ਤੇ ਕਾਰਵਾਈ 'ਚ ਹਿੱਸਾ ਉਹਨਾਂ ਵੀ ਲੈ ਲਿਆ ਹੈ। ਕੁਦਰਤ ਦਾ ਕਰਿਸ਼ਮਾ ਹੀ ਐਸਾ ਵਾਪਰਿਆ, ਜਿਹੜੀ ਗੱਲ ਨਾ ਹੋਣੀ ਸੀ ਉਹ ਹੋ ਗਈ। ਤੇ ਰਾਜੇ ਜਨਮੇਜੇ ਨੇ ਕਿਹਾ ਇਹਨਾਂ ਦੀ ਸਜ਼ਾ ਘੱਟ ਹੈ, ਇਹਨਾਂ ਦੇ ਮੂੰਹ ਸਿਰ ਮੁੰਨ ਕਰਕੇ ਤੇ ਇਹਨਾਂ ਨੂੰ ਇੱਥੋਂ ਰਵਾਨਾ ਕਰ ਦਿੱਤਾ ਜਾਵੇ। ਕਿਉਂਕਿ ਸੰਗਤ ਜੀ, ਭਲੇ ਜ਼ਮਾਨੇ ਵਿੱਚ ਵਾਲਾਂ ਨੂੰ ਕਤਲ ਕਰਨਾ ਇੱਕ ਬਹੁਤ ਵੱਡੀ ਸਜ਼ਾ ਸੀ। ਤਾਂ ਸੰਗਤ ਜੀ, ਇਸ ਤਰ੍ਹਾਂ ਇਸ ਰਾਜੇ ਜਨਮੇਜੇ ਨੇ ਇਹਨਾਂ ਪੰਡਤਾਂ ਦਾ ਕਤਲ ਕਰਵਾਉਣਾ ਕੀਤਾ, ਵਿਦਵਾਨਾਂ ਦਾ ਕਤਲ ਕਰਵਾਉਣਾ ਕੀਤਾ, ਜਿਹਦੇ ਨਾਲ ਕਿ ਇਹਨੂੰ ਵੱਡੀ ਸਜ਼ਾ, ਸਰੀਰਕ ਰੋਗ ਤੇ ਰਾਜ ਭਾਗ ਦੀ ਜਿਹੜੀ ਢਹਿੰਦੀ ਕਲਾ ਹੈ ਉਹ ਇਹਦੇ ਪੱਲੇ ਪਈ ਹੈ। ਏਕੀ ਕਾਰਨ ਪਾਪੀ ਭਇਆ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇੱਕ ਛੋਟੇ ਜਿਹੇ ਕਾਰਨ ਦੇ ਕਰਕੇ ਇਹ ਰਾਜਾ ਪ੍ਰਤਾਪੀ ਇੰਨਾ ਵੱਡਾ ਸੀ ਜਿਹੜਾ ਪਾਪੀ ਬਣ ਗਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰੂ ਕੀ ਬਾਣੀ ਬਚਨ ਕਰਦੀ ਹੈ ਕਿ ਜੋ ਹੋਣਾ ਹੈ ਉਹ ਅਟਲ ਹੈ, ਜੇ ਉਹਨੂੰ ਕੋਈ ਤਾਕਤ ਰੋਕ ਸਕਦੀ ਹੈ ਤੇ ਉਹ ਨਾਮ ਹੈ। ਜਿਹੜੀਆਂ ਰੰਗ ਰਤੀਆਂ ਰੂਹਾਂ ਨੇ, ਜੇ ਉਹਨਾਂ ਤੋਂ ਕੋਈ ਪਾਪ ਵੀ ਹੋ ਜਾਂਦਾ ਹੈ, ਭਾਵੇਂ ਵਲੀ ਕੰਧਾਰੀ ਹੈ, ਤੇ ਭਾਵੇਂ ਕੌਡਾ ਹੈ ਸੰਗਤ ਜੀ, ਜਿਹੜਾ ਸੰਤ ਹੋਇਆ ਹੈ, ਜਿਹੜੇ ਪਹਿਲੋਂ ਪਾਪ ਕਮਾਉਂਦੇ ਸੀ, ਨਾਮ ਨਾਲ ਜੁੜ ਕਰਕੇ ਉਹਨਾਂ ਨੇ ਸਤਿਗੁਰਾਂ ਤੋਂ ਆਪਣੀਆਂ ਅਸੀਸਾਂ ਰਹਿਮਤਾਂ ਨੂੰ ਲੈਣਾ ਕੀਤਾ ਹੈ ਤੇ ਆਪਣੇ ਜਿਹੜੇ ਪਾਪ ਨੇ ਉਹਨਾਂ ਦਾ ਖਾਤਮਾ ਕੀਤਾ ਹੈ। ਸਤਿਗੁਰ ਜੀ ਨੇ ਇਸ ਸ਼ਬਦ ਦੇ ਵਿੱਚ ਬਹੁਤ ਸਾਰੇ ਵੱਡੇ ਵਿਦਵਾਨਾਂ ਦੀ ਹਾਲਤ ਦੱਸੀ ਹੈ ਕਿ ਸਾਰੇ ਇੱਥੋਂ ਰੋਂਦੇ ਗਏ ਨੇ। ਤੇ ਐਂਡ ਤੇ ਸਤਿਗੁਰ ਜੀ ਬਚਨ ਕਰਦੇ ਨੇ, ਬਾਲੀ ਰੋਵੇ ਨਾਹੇ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਬਾਲੀ ਦਾ ਅਰਥ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਇਸ਼ਾਰਾ ਕਰਦੇ ਪਏ ਨੇ ਸਾਡੀ ਜਿੰਦ। ਸਤਿਗੁਰ ਜੀ ਕਹਿੰਦੇ ਨੇ, ਹੇ ਜੀਵ ਇਸਤਰੀ, ਤੇਰੀ ਨਿਮਾਣੀ ਜਿੰਦ ਕਦੋਂ ਰੋਵੇਗੀ ਕਿ ਉਹਦਾ ਪਰਮਾਤਮਾ ਨਾਲੋਂ ਵਿਛੋੜਾ ਪੈ ਗਿਆ ਹੈ। ਉਹ ਕਦੋਂ ਸਮਾਂ ਆਏਗਾ ਇਹ ਸਤਿਗੁਰ ਜਾਣਦਾ ਹੈ, ਉਹ ਸੁਭਾਗਾ ਸਮਾਂ ਕਦੋਂ ਆਏਗਾ। ਬਾਲੀ ਰੋਵੇ ਨਾਹੇ ਭਤਾਰ, ਭਤਾਰ ਦਾ ਅਰਥ ਹੁੰਦਾ ਪਤੀ, ਘਰ ਵਾਲਾ। ਤੇ ਸਾਡੀ ਜਿੰਦ ਨੂੰ ਕਦੋਂ ਇਹ ਮਹਿਸੂਸ ਹੋਏਗਾ ਕਿ ਪਰਮਾਤਮਾ ਨਾਲੋਂ ਮੇਰਾ ਵਿਛੋੜਾ ਪੈ ਚੁੱਕਾ ਹੈ। ਤੇ ਸਤਿਗੁਰ ਜੀ ਕਹਿੰਦੇ ਨੇ, ਬਾਲੀ ਰੋਵੇ ਨਾਹੇ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਤਿਗੁਰ ਜੀ ਕਹਿੰਦੇ ਨੇ, ਨਾਮ ਤੋਂ ਬਿਨਾਂ ਸਾਰਾ ਜੱਗ ਦੁੱਖ ਭੋਗ ਰਿਹਾ ਹੈ। ਭਾਵੇਂ ਸੰਗਤ ਜੀ ਅਸੀਂ ਪਦਾਰਥ ਬੇਅੰਤ ਨੇ ਸਾਡੇ ਕੋਲ, ਪਰ ਸੱਚ ਜਾਣਨਾ ਨਾਮ ਤੋਂ ਬਿਨਾਂ ਹਮੇਸ਼ਾ ਜੀਵ ਇਸਤਰੀ ਇਸ ਸੰਸਾਰ ਤੋਂ ਰੋਂਦੀ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਐਸੇ ਸੁਭਾਗੇ ਨੂੰ ਅਸੀਂ ਸਾਂਭੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਹਾਜ਼ ਦੀਆਂ ਸਵਾਰੀਆਂ ਨੂੰ ਕਰਨਾ ਕਰੀਏ।